ਮੋਬਾਈਲ ਤੋਂ ਵੀ ਜ਼ਿਆਦਾ ਰੇਡੀਏਸ਼ਨ ਤੁਹਾਡੇ ਬਿਜਲੀ ਦੇ ਬੋਰਡ ਛੱਡਦੇ, ਔਰ ਜ਼ਿਆਦਾ ਵੀ ਕਿੰਨਾ? ਸੌ ਗੁਣਾ ਜ਼ਿਆਦਾ। ਤੁਹਾਡੇ ਮੋਬਾਈਲ ਦੀ ਰੇਡੀਏਸ਼ਨ ਨਾਲ ਵੀ ਸੌ ਗੁਣਾ ਜ਼ਿਆਦਾ ਰੇਡੀਏਸ਼ਨ ਬਿਜਲੀ ਦੇ ਬੋਰਡ ਛੱਡਦੇ ਆ।
ਤਾਂ ਹੀ ਕਹਿੰਦੇ ਨੇ ਵੀ ਚਾਰਜਿੰਗ ਵੇਲੇ ਯੂਜ਼ ਨਹੀਂ ਕਰਨਾ ਚਾਹੀਦਾ ਮੋਬਾਈਲ।
ਸਰ, ਇਹ ਬੋਰਡ ਤੁਹਾਡੇ ਲਿਵਿੰਗ ਏਰੀਆ 'ਚ ਨਹੀਂ ਹੋਣੇ ਚਾਹੀਦੇ, ਬਾਹਰ ਹੋਣੇ ਚਾਹੀਦੇ ਆ।
ਅੱਛਾ ਜੀ।
ਹਾਂਜੀ, ਔਰ ਮੋਸਟਲੀ ਲੋਕਾਂ ਨੇ ਤਾਂ ਬੈੱਡ ਦੇ ਨਾਲ ਬੋਰਡ ਲਾਇਆ ਹੁੰਦਾ, ਕੋਈ ਚਾਰਜਿੰਗ ਲਾਉਣਾ, ਉੱਥੇ ਸੌਂ ਜਾਂਦੇ ਆ, ਯੈਸ।
ਉੱਠਣਾ ਨਾ ਪਵੇ।
ਤੇ ਆਹ ਬਿਜਲੀ ਘਰ ਹੈ, ਇਹ ਹਾਈ ਰੇਡੀਏਸ਼ਨ ਵੋਲਟੇਜ ਛੱਡਦਾ। ਗਿਆਰਾਂ ਸੌ ਤੋਂ ਲੈ ਕੇ ਬਾਰਾਂ ਸੌ ਆਏਗੀ ਜਦੋਂ ਤੁਸੀਂ ਮੀਟਰ ਤੇ ਮਾਪਦੰਡ ਕਰੋਗੇ, ਜਦੋਂ ਮੋਬਾਈਲ ਚਾਰਜਿੰਗ ਲਗਾ ਦੋਗੇ, ਨਾਲ ਦੀ ਨਾਲ ਉਸੇ ਮੋਬਾਈਲ ਦੀ ਰੇਡੀਏਸ਼ਨ ਇੰਨੀ ਹੈਵੀ ਹੈ। ਕਿਉਂ? ਉਹ ਰੇਡੀਏਸ਼ਨ ਇੱਥੋਂ ਰਿਲੀਜ਼ ਹੋ ਰਹੀ ਹੁੰਦੀ, ਮੋਬਾਈਲ ਚੋਂ ਨਹੀਂ ਰਿਲੀਜ਼ ਹੋ ਰਹੀ ਹੁੰਦੀ। ਬਿਜਲੀ ਦੇ ਜਿੰਨੇ ਵੀ ਬੋਰਡ ਹੈ, ਹਾਈ ਰੇਡੀਏਸ਼ਨ ਰਿਲੀਜ਼ ਕਰਦੇ, ਇਹ ਤੁਹਾਡੇ ਲਿਵਿੰਗ ਏਰੀਆ ਅੰਦਰ ਨਹੀਂ ਹੋਣੇ ਚਾਹੀਦੇ ਜਿੱਥੇ ਤੁਸੀਂ ਸੌਂਦੇ ਹੋ।
ਤੇ ਮੋਬਾਈਲ ਵੀ ਫਿਰ ਰਾਤ ਨੂੰ ਪੈਣ ਵੇਲੇ ਸਾਈਡ ਤੇ ਹੋਣਾ ਚਾਹੀਦਾ?
ਹਾਂ, ਉਹ ਤਾਂ ਦਸ ਫੁੱਟ ਦੀ ਦੂਰੀ ਤੇ ਹੋਣਾ ਚਾਹੀਦਾ। ਵਾਈਫਾਈ ਘਰ ਦਾ ਆਫ ਹੋਣਾ ਚਾਹੀਦਾ।
ਅੱਛਾ ਜੀ।
ਹਾਂ, ਕਿਉਂਕਿ ਪੂਰੀ ਦੀ ਪੂਰੀ ਬਾਡੀ ਸਾਡੀ ਕਰੰਟ ਤੇ ਕੰਮ ਕਰਦੀ ਹੈ, ਬਾਇਓਇਲੈਕਟ੍ਰਿਕ ਹੈਲਥ ਤੇ ਕੰਮ ਕਰਦੀ ਹੈ। ਜਦੋਂ ਸਾਡੇ ਹੁਣ ਹੁੰਦਾ ਕੀ ਆ, ਲੋਅਰ ਬਾਡੀ ਦੇ ਜਿਹੜੇ ਅੰਗ ਆ, ਇਹਨਾਂ ਦੇ ਸੈੱਲ ਚਾਲੀ ਤੋਂ ਨੱਬੇ ਮਿਲੀ ਵੋਲਟ ਕਰੰਟ ਪ੍ਰੋਡਿਊਸ ਕਰਦੇ ਆ। ਬ੍ਰੇਨ ਸਾਡਾ ਚਾਰ ਸੌ ਤੋਂ ਸਾਢੇ ਚਾਰ ਸੌ ਮਿਲੀ ਵੋਲਟ ਕਰੰਟ ਪ੍ਰੋਡਿਊਸ ਕਰਦਾ ਹੈ। ਹੁਣ ਜਦੋਂ ਇਹ ਰੇਡੀਏਸ਼ਨ ਦੇ ਅੰਡਰ ਆਉਂਦੇ ਆ ਤੇ ਇਹਨਾਂ ਦੀ ਵੋਲਟੇਜ ਡਿਸਟਰਬ ਹੋ ਜਾਂਦੀ ਹੈ। ਹੋ ਸਕਦਾ ਚਾਲੀ ਵਾਲਾ ਇੱਕ ਸੌ ਚਾਲੀ ਤੇ ਚੱਲ ਜੇ, ਹੋ ਸਕਦਾ ਚਾਰ ਸੌ ਵਾਲਾ ਚਾਲੀ ਤੇ ਆ ਜੇ। ਠੀਕ ਹੈ? ਤੇ ਜਦੋਂ ਇਹਨਾਂ ਦੀ ਫ੍ਰੀਕੁਐਂਸੀ ਆਪਸ ਵਿੱਚ ਡਿਸਟਰਬ ਹੋ ਗਈ ਤਾਂ ਇਹਨਾਂ ਦੀ ਫਿਰ ਸਿਗਨਲ ਵੀ ਡਿਸਟਰਬ ਹੋਣੇ ਨਾ।
ਹੂੰ ਹੂੰ
ਰਾਈਟ ਟਾਈਮ ਤੇ ਦੇਣੇ ਸੀ ਜਿਹੜੇ ਸਿਗਨਲ, ਉਹ ਲੇਟ ਹੋ ਜਾਣੇ।
ਲੇਟ ਹੋ ਜਾਣੇ।
ਲੇਟ ਹੋ ਜਾਣੇ ਆ, ਤੁਹਾਡੀ ਹਾਰਟ ਰਿਦਮ ਵੀ ਵਿਗੜ ਜਾਣੀ। ਹਾਰਟ ਰਿਦਮ ਵਿਗੜੇਗੀ, ਤੁਹਾਡੀ ਫਿਲਟਰ ਵਾਲੀ ਰਿਦਮ ਵੀ ਵਿਗੜ ਜਾਣੀ, ਗੰਦਗੀ ਨੂੰ ਕੱਢਣ ਵਾਲੀ ਉਹ ਵਿਗੜ ਜਾਏਗੀ। ਤਾਂ ਫਿਲਟਰ ਜਿਹੜਾ ਕਰਨਾ ਸੀ ਉਹ ਨਹੀਂ ਹੋਏਗਾ। ਉਹ ਕਿੱਥੇ ਹੋਏਗਾ? ਅੰਦਰ ਅੰਦਰ ਜਮ੍ਹਾਂ ਹੋਏਗਾ। ਤੇ ਅੱਜ ਦੇਖੋ ਹਾਂ, ਕਿਸੇ ਦੇ ਖੂਨ ਦੀਆਂ ਗੰਢਾਂ, ਕਿਸੇ ਦੇ ਚਰਬੀ ਦੀਆਂ ਗੰਢਾਂ, ਕਿਸੇ ਦੇ ਬ੍ਰੇਨ ਟਿਊਮਰ, ਕਿਸੇ ਦੇ ਆਪਣਾ ਗੋਲ ਦੇ ਉੱਪਰ ਪੋਲਿਪ ਬਣ ਰਿਹਾ, ਮਤਲਬ ਪੱਤੇ ਪਿੱਤੇ ਦੇ ਉੱਪਰ, ਕਿਸੇ ਦੇ ਲੀਵਰ ਦੇ ਉੱਤੇ ਸਿਸਟ ਬਣ ਰਹੀ ਹੈ, ਕਿਸੇ ਦੇ ਜਿਹੜੀ ਹੈਗੀ ਕਿਡਨੀ ਦੇ ਉੱਪਰ ਸਿਸਟ ਬਣ ਰਹੀ ਹੈ, ਗੈਟ, ਕਿਸੇ ਦੇ ਨਸਾਂ 'ਚ ਬਲੌਕੇਜ ਆ ਰਹੀ ਹੈ, ਕਿਸੇ ਦੇ ਬੋਡੀ 'ਚ ਅਕੜਾਅ ਵਧੀ ਜਾਂਦਾ।
ਬਿਲਕੁਲ ਬਿਲਕੁਲ।
ਇਹ ਸਾਰਾ ਬਾਇਓਇਲੈਕਟ੍ਰਿਕ ਹੈਲਥ ਫੇਲਿਅਰ ਇੱਕ ਵੱਡਾ ਰੋਲ ਇਹਦੇ 'ਚ ਨਿਭਾ ਰਿਹਾ, ਬਹੁਤ ਵੱਡਾ ਰੋਲ। ਉੱਪਰੋਂ ਜ਼ਮੀਨ ਤੋਂ ਡੀਲਿੰਕ। ਤੀਸਰਾ, ਅਸੀਂ ਅਸੀਂ ਮਰਿਆ ਫੂਡ ਖਾਣ ਲੱਗ ਪਏ।
ਹੂੰ
ਮਰਿਆ ਫੂਡ ਖਾਂਦੇ ਅਸੀਂ ਜਿੰਦਾ ਫੂਡ ਤਾਂ ਚਾਰ ਘੰਟੇ, ਚਾਰ ਤੋਂ ਛੇ ਘੰਟੇ ਹੁੰਦਾ ਹੈ।
ਜੀ। ਅੱਛਾ।
ਹਾਂ, ਜਿਹੜਾ ਤੁਸੀਂ ਸਬਜ਼ੀ ਤੋੜੀ ਹੈ, ਚਾਰ ਤੋਂ ਛੇ ਘੰਟੇ ਜਿੰਦਾ ਹੈ।
ਉਦੋਂ ਬਾਅਦ ਡੈਡ ਆ।
ਉਹਦੇ ਬਾਅਦ ਡੈਡ ਚ, ਉਦੋਂ ਬਾਅਦ ਤਾਂ ਉਹਨੇ ਮਰਨ ਵੱਲ ਤੁਰ ਜਾਣਾ ਨਾ।
ਉਹਦੇ ਵਿੱਚ ਕੁਝ ਵੀ।
ਠੀਕ ਹੈ। ਅਸੀਂ ਜਿੰਦਾ ਉਦੋਂ ਖਾਂਦੇ ਸੀ ਜਦੋਂ ਆਪ ਦਾ ਪੈਦਾ ਉਗਾਉਂਦੇ ਸੀ, ਹੁਣ ਮਰਿਆ ਖਾਣ ਦਾ ਸੀ ਹਾਂ, ਅੱਜ ਦੱਸੋ ਕਿੰਨਿਆਂ ਦੇ ਕੋਲ, ਕਿੰਨੇ ਕਿੰਨੇ ਜਾਣਿਆਂ ਨੇ ਸਬਜ਼ੀ ਸਰਦੀ ਤੇ ਗਰਮੀ ਦੀ ਆਪ ਲਾਉਂਦੇ ਆ?
ਖੇਤੋਂ ਪੱਟ ਕੇ ਲਈ ਤੇ ਖਾਧੀ। ਜਿਵੇਂ ਤੁਸੀਂ ਜ਼ਮੀਨ ਦੇ ਨਾਲ ਜੁੜਨਾ ਕਹਿੰਦੇ ਹੋ ਕਿ ਹਰ ਰੋਜ਼ ਤੱਕ ਕਿੰਨਾ ਕੁ ਜ਼ਰੂਰੀ, ਕਿੰਨਾ ਜ਼ਰੂਰੀ, ਜਿਵੇਂ ਅਸੀਂ ਆ ਇਹਨਾਂ ਰੇਡੀਏਸ਼ਨ ਦੇ ਵਿੱਚ।
ਹਾਂ, ਬਹੁਤ ਜ਼ਰੂਰੀ। ਸੁਬਾਹ ਉਹਦੇ ਲਈ ਬਹੁਤ ਅੱਛਾ ਸਵਾਲ ਆ ਤੁਹਾਡਾ। ਉਹਦੇ ਲਈ ਸੁਬਾਹ ਅੱਧਾ ਘੰਟਾ, ਤੀਹ ਤੋਂ ਪੰਤਾਲੀ ਮਿੰਟ ਤੁਸੀਂ ਟੱਚ 'ਚ ਰਹਿਣਾ।
ਓਕੇ।
ਠੀਕ ਹੈ, ਘਰ ਦੇ ਵਿੱਚ ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸ਼ਾਹੂਕਾਰ ਲੋਕ ਨੇ, ਅਮੀਰ ਜੀ- ਲੋਕ ਹੋ, ਜਿਨ੍ਹਾਂ ਦੇ ਵੀ ਮਤਲਬ ਬਹੁਤ ਪੈਸਾ ਹੈ, ਵੱਡੇ ਵੱਡੇ ਬੰਗਲਿਆਂ ਵਾਲਿਓ, ਵੱਡੇ ਵੱਡੀਆਂ ਕੋਠੀਆਂ ਵਾਲਿਓ, ਇੱਕ ਤੁਹਾਡੇ ਨਾਲ ਅੱਗੇ ਹੋਰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਰੱਬ ਨੇ ਇੰਨੇ- ਰੱਬ ਤੁਹਾਨੂੰ ਇੰਨੇ ਐਸੈਟਸ ਦਿੱਤੇ ਨੇ, ਰਿਸੋਰਸਸ ਦਿੱਤੇ ਨੇ, ਸਭ ਤੋਂ ਪਹਿਲਾਂ ਇਹ ਸਵਾਲ ਆਪਣੇ ਅੰਦਰ ਰੱਖਿਆ ਕਰੋ ਕਿ ਤੁਸੀਂ ਤੁਹਾਡੀ ਜਿਹੜੀ ਸਰੀਰ ਦੀ ਉਮਰ ਹੈ, ਉਹ ਨਾਰਮਲ ਬੰਦੇ ਨਾਲੋਂ ਵੀਹ ਤੋਂ ਪੱਚੀ ਪਰਸੈਂਟ ਉੱਪਰ ਹੋਣੀ ਚਾਹੀਦੀ ਹੈ।
ਹੂੰ।
ਨੋ ਡਾਊਟ ਉਮਰ ਦੇਣ ਵਾਲਾ ਪਰਮੇਸ਼ਰ ਹੈ। ਅਭੀ ਨਬੀ ਜਿਹੜਾ ਹਾਦਸਾ ਵਾਪਰਨਾ ਜੇ ਵਾਪਰਨਾ, ਉਹ ਵਾਪਰ ਜੂਗਾ, ਪਰ ਤੁਹਾਡਾ ਸਰੀਰ ਰੋਗ ਦੀ ਵਜ੍ਹਾ ਨਾਲ ਨਹੀਂ ਮਰਨਾ ਚਾਹੀਦਾ।
ਹੂੰ। ਹੂੰ
ਜਿਹਦੇ ਕੋਲ ਪੈਸੇ, ਨੋ ਡਾਊਟ ਗਰੀਬ ਦਾ ਵੀ ਉਨਾ ਹੀ ਹੱਕ ਆ, ਲੇਕਿਨ ਮੈਂ ਅਮੀਰ ਇੱਕ ਜਿਹਦੇ ਕੋਲ ਪੈਸਾ ਹੈ, ਧਨਾਟ ਹੈ, ਜ਼ਮੀਨ ਜਾਇਦਾਦ ਹੈ, ਵੱਡਾ ਬੰਗਲਾ ਹੈ, ਖੁੱਲਾ ਲੋਨ ਹੈ, ਏਰੀਆ, ਉਹਨਾਂ ਨੂੰ ਤਾਂ ਕਹਿ ਰਿਹਾ ਹੈਗਾ ਕਿ ਕਮ ਸੇ ਕਮ ਇੱਕ ਮਰਲਾ ਆਪਣੇ ਘਰ ਦੇ ਵਿੱਚ ਕੱਚੀ ਜਗ੍ਹਾ ਛੱਡੋ।
ਜੀ।